ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਮਸ਼ਹੂਰ ਦੋ ਦਿਨੀ ਕਿਸਾਨ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ। ਮੇਲਾ ਤੇਰਾਂ ਅਤੇ ਚੌਦਾਂ ਸਤੰਬਰ ਨੂੰ ਹੋਵੇਗਾ, ਜਿਹਦੇ ਵਿੱਚ ਸੂਬੇ ਭਰ ਤੋਂ ਕਿਸਾਨ ਆਉਣਗੇ। ਇਸ ਨੂੰ ਲੈ ਕੇ ਤਿਆਰੀਆਂ ਯੂਨੀਵਰਸਿਟੀ ਵਿੱਚ ਚੱਲ ਰਹੀਆਂ ਨੇ। ਇਸ ਵਾਰ ਕਿਸਾਨ ਮੇਲੇ ਦਾ ਥੀਮ ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ ਰੱਖਿਆ ਗਿਆ। ਡਾਕਟਰ ਮੱਖਣ ਭੁੱਲਰ ਨੇ ਇਸ ਦੀ ਜਾਣਕਾਰੀ ਦਿੱਤੀ ਹੈ।
ਸੋ ਕਿਸਾਨ ਮੇਲੇ ਦਾ ਥੀਮ ਇਸ ਵਾਰ ਜੀ ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ। ਤੇਰਾਂ ਚੌਦਾਂ ਸਤੰਬਰ ਨੂੰ ਆਪਣੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਕਿਸਾਨ ਮੇਲਾ ਲੱਗ ਰਿਹਾ। ਸੋ ਤਿੰਨ ਕਿਸਾਨ ਮੇਲੇ ਅਸੀਂ ਪਹਿਲਾਂ ਲਾ ਚੁੱਕੇ ਹਾਂ। ਪਹਿਲਾਂ ਤਿੰਨ ਸਤੰਬਰ ਨੂੰ ਅੰਮ੍ਰਿਤਸਰ ਵਿਖੇ ਲਾਇਆ ਸੀ, ਨਾਗ ਕਲਾਂ ਵਿਖੇ, ਫਿਰ ਬੱਲੋਵਾਲ ਸੌਂਕੜੀ, ਫਿਰ ਫਰੀਦਕੋਟ। ਹੁਣ ਇਹ ਕਿਸਾਨ ਮੇਲਾ ਆਪਣੇ ਇੱਥੇ ਲੱਗ ਰਿਹਾ।
ਜੀ ਸਰ, ਕਿਹੜੇ ਕਿਹੜੇ ਮੁੱਖ ਮਹਿਮਾਨ ਆ ਰਹੇ ਨੇ ਇਸ ਵਾਰ ਤੇ ਕੌਣ ਕੌਣ ਬੁਲਾਰੇ ਜਿਹੜੇ ਹੋਣਗੇ ਮੁੱਖ ਮਹਿਮਾਨ? ਪੰਜਾਬ ਮੁੱਖ ਮੰਤਰੀ ਆ ਰਹੇ ਨੇ?
ਸਾਨੂੰ ਉਮੀਦ ਹੈ ਜੀ, ਵੀ ਆਸ ਕਰਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਆਉਣਗੇ।
ਅ, ਸਰ, ਕਿੰਨੇ ਕਿਸਾਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਊਗਾ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਖਾਸ?
ਛੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਜਾਣਾ ਜੀ, ਜਿਨ੍ਹਾਂ ਨੇ ਆਪਣੇ ਵੱਖਰੇ ਵੱਖਰੇ ਖੇਤਰ ਦੇ ਵਿੱਚ ਖੇਤੀਬਾੜੀ 'ਚ ਵੱਡੀਆਂ ਮੱਲਾਂ ਮਾਰੀਆਂ। ਪੰਜ ਕਿਸਾਨ ਭਰਾ ਨੇ, ਇੱਕ ਕਿਸਾਨ ਬੀਬੀ ਹੈ ਜੀ।
ਸਰ, ਜਿਸ ਤਰ੍ਹਾਂ ਨਵੀਂ ਨਵੀਂ ਤਕਨੀਕਾਂ ਹੁਣ ਆ ਗਈਆਂ ਨੇ ਖੇਤੀ ਦੇ ਵਿੱਚ, ਤਾਂ A I ਵੀ ਹੁਣ ਆ ਰਿਹਾ ਹੈ, ਕਾਲਜ ਵੀ ਸਥਾਪਿਤ ਕੀਤਾ ਜਾ ਰਿਹਾ ਹੈ ਯੂਨੀਵਰਸਿਟੀ ਦੇ ਵਿੱਚ, ਸੋ ਉਸ ਨੂੰ ਲੈ ਕੇ ਲੱਗਦਾ ਵੀ ਇਸ ਵਾਰ ਕਿਸਾਨਾਂ ਨੂੰ ਬੜਾ ਕੁਝ ਨਵਾਂ ਵੀ ਅ, ਦੇਖਣ ਨੂੰ ਜਿਹੜਾ ਮਿਲੂਗਾ ਜਾਂ ਸਿੱਖਣ ਨੂੰ ਮਿਲੂਗਾ?
ਹਾਂਜੀ ਹਾਂਜੀ। ਹਾਂਜੀ ਹਾਂ, ਯੂਨੀਵਰਸਿਟੀ ਨੇ ਜੋ ਵੀ ਕਿਸਾਨ ਮੇਲੇ ਦਾ ਮੰਤਵ ਵੀ ਇਹ ਹੁੰਦਾ ਜੀ ਵੀ ਜਿਹੜੀਆਂ ਨਵੀਆਂ ਤਕਨੀਕਾਂ ਨੇ ਯੂਨੀਵਰਸਿਟੀ ਨੇ ਵਿਕਸਿਤ ਕੀਤੀਆਂ, ਉਹ ਕਿਸਾਨਾਂ ਦੇ ਸਾਹਮਣੇ ਰੂਬਰੂ ਪੇਸ਼ ਕਰਨੀਆਂ, ਤਾਂ ਕਿਸਾਨ ਖੁਦ ਉਹਨਾਂ ਦੇਖਦੇ ਆ, ਮਾਹਰਾਂ ਦੇ ਨਾਲ ਉਹਦੇ ਵਿਚਾਰੇ ਵਿਚਾਰ ਵਟਾਂਦਰਾ ਕਰਦੇ ਆ ਤੇ ਫਿਰ ਉਹਨੂੰ ਅਪਣਾਉਂਦੇ ਆ। ਇਸੇ ਤਰ੍ਹਾਂ ਕੋਈ ਤਕਨੀਕਾਂ ਪਹਿਲਾਂ ਦੀਆਂ ਨੇ, ਉਹ ਕਿਸਾਨ ਭਰਾਵਾਂ ਨੂੰ ਕੋਈ ਲੱਗਦਾ ਉਹਦੇ ਵਿੱਚ ਕੋਈ ਕਮੀ ਪੇਸ਼ੀ, ਉਹ ਸਾਨੂੰ ਦੱਸਦੇ ਆ ਵੀ ਤਾਂ ਕਿ ਉਹਨਾਂ ਨੇ ਸੋਧ ਕੇ ਫਿਰ ਅਸੀਂ ਕਿਸਾਨ ਭਰਾਵਾਂ ਦੇ ਕੋਲ ਸੁਧਰੇ ਰੂਪ 'ਚ ਉਹਨਾਂ ਨੂੰ ਲੈ ਕੇ ਆਈਏ।
ਸਰ, ਨਵੀਆਂ ਫਸਲਾਂ ਦੀ ਬਿਜਾਈ ਵੀ ਜਿਹੜੀ ਆ ਉਸ ਤੋਂ ਬਾਅਦ ਵਿੱਚ ਸ਼ੁਰੂ ਹੋਣੀ ਆ, ਕੁਝ ਹੀ ਸਮਾਂ ਜਿਹੜਾ ਬਾਕੀ ਹੈ।
ਹਾਂਜੀ ਹਾਂਜੀ
ਲੱਗਦਾ ਕਿ ਕਿਸਾਨ ਵੀ ਜਿਹੜੇ ਨੇ ਬੀਜ ਵਗੈਰਾ ਜਿਹੜਾ ਆਪਣਾ ਹਾਸਲ ਕਰ ਸਕਣਗੇ ਜਾਂ?
ਨਵੇਂ ਬੀਜਾਂ, ਨਵੀਂ ਵੈਰਾਈਟੀਆਂ ਬਾਰੇ ਜਾਣਕਾਰੀ।
ਹਾਂਜੀ, ਜਿਹੜਾ ਨਵੇਂ ਸੁਧਰੇ ਹੋਏ ਬੀਜ ਨਵੀਆਂ ਕਿਸਮਾਂ ਦੇ, ਇਹ ਮੁੱਖ ਜਿਹੜਾ ਖਿੱਚ ਦਾ ਕੇਂਦਰ ਹੁੰਦਾ ਕਿਸਾਨਾਂ ਦਾ। ਸੋ ਹਾੜੀ ਦੀਆਂ ਫਸਲਾਂ ਦੇ, ਸਬਜ਼ੀਆਂ ਦੇ ਸਾਰੇ ਜਿਹੜੇ ਸੁਧਰੇ ਹੋਏ ਬੀਜ ਆ ਜਿਹੜੇ ਕਿਸਾਨਾਂ ਨੂੰ ਦਿੱਤੇ ਜਾਣਗੇ ਜੀ।
ਤੇ ਸਰ, ਅ, ਅ, ਸਿਰਫ ਪੰਜਾਬ ਤੋਂ ਨਹੀਂ, ਗੁਆਂਢੀ ਸੂਬਿਆਂ ਤੋਂ ਵੀ ਜਿਹੜੇ ਕਿਸਾਨ ਨੇ ਉਹ ਕਿਸਾਨ ਮੇਲੇ 'ਚ ਆਉਂਦੇ ਨੇ, P A U ਦੇ ਵਿੱਚ ਆਉਂਦੇ ਨੇ, ਸੋ ਕਿਸ ਤਰ੍ਹਾਂ ਦੀ ਅਪੀਲ ਹੈ ਇਸ ਵਾਰ ਕਿਸਾਨਾਂ ਨੂੰ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਉਹਨਾਂ ਨੂੰ?
ਅਸੀਂ ਤਾਂ ਕਿਸਾਨਾਂ ਨੂੰ ਇਹੀ ਕਹਾਂਗੇ ਜੀ, ਵੱਧ ਤੋਂ ਵੱਧ ਜਿਸ ਤਰ੍ਹਾਂ ਇਹ ਤੁਹਾਡਾ ਹੀ ਕਿਸਾਨ ਮੇਲਾ ਤੁਹਾਡੇ ਲਈ ਆ, ਵੀ ਵੱਧ ਤੋਂ ਵੱਧ ਇਹ ਹੁੰਮ ਹੁਮਾ ਕੇ ਆਓ ਤੇ ਸਾਡੇ ਮਾਹਰਾਂ ਦੇ ਨਾਲ ਵਿਚਾਰ ਵਟਾਂਦਰਾ ਕਰੋ, ਤਾਂ ਕਿ ਵੱਧ ਤੋਂ ਵੱਧ ਤੁਹਾਨੂੰ ਫਾਇਦਾ ਹੋਵੇ, ਆਪਣੀ ਤੁਹਾਡੀ ਖੇਤੀ ਦੀ ਪੈਦਾਵਾਰ ਵਧਾਓ, ਆਪਣੀ ਆਮਦਨ ਵਧਾਓ ਤੇ ਖੁਸ਼ਹਾਲ ਪਰਿਵਾਰ ਹੋਵੇ।
ਸਰ, ਕਿਸਾਨ ਹਰ ਵਾਰ ਕਹਿੰਦੇ ਨੇ ਕਿ ਦੋ ਦਿਨ ਦਾ ਕਿਸਾਨ ਮੇਲਾ ਛੋਟਾ ਪੈ ਜਾਂਦਾ, ਕਿਉਂਕਿ ਕਿਸਾਨਾਂ ਦੇ ਵਿੱਚ ਵੱਡਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਦਾ, ਦੂਰ ਦੁਰਾਡੇ ਤੋਂ ਵੀ ਜਿਹੜੇ ਕਿਸਾਨ ਜਿਹੜੇ ਨੇ ਆਉਂਦੇ ਨੇ।
ਹਾਂਜੀ ਹਾਂਜੀ, ਨਹੀਂ ਇਸੇ ਕਰਕੇ ਅਸੀਂ ਜਿਹੜਾ ਫਿਰ ਅਸੀਂ ਹੁਣ ਖੇਤਰੀ ਮੇਲੇ ਲਾਉਣੇ ਸ਼ੁਰੂ ਕਰਤੇ ਜੀ। ਛੇ ਅਸੀਂ ਖੇਤਰੀ ਜਿਹੜੇ ਮੇਲੇ ਲਾਉਣੇ ਆ, ਜਿਵੇਂ ਅੰਮ੍ਰਿਤਸਰ, ਬੱਲੋਵਾਲ ਸੌਂਖੜੀ, ਰੌਣੀ, ਬਠਿੰਡਾ, ਗੁਰਦਾਸਪੁਰ ਤੇ ਫਰੀਦਕੋਟ, ਤਾਂ ਕਿ ਜਿਹੜੇ ਉੱਥੋਂ ਦੇ ਕਿਸਾਨ ਆ ਜਿਹੜੇ ਉਹਨਾਂ ਨੂੰ ਉੱਥੇ ਵੀ ਅਸੀਂ ਕਿਸਾਨ ਮੇਲੇ ਲਾਉਣੇ ਆ। ਉਹ ਇੱਕ ਦਿਨ ਦਾ ਹੁੰਦਾ ਜੀ ਸਾਡਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।